ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਚੌਥਾ ਕਰ ਪਹਿਲਾ ਚੌਪਦੇ ਇੱਕ ਓੰਕਾਰ ਸਤ ਗੁਰ ਪ੍ਰਸਾਦ ਹੀ ਯਾਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ जनम जनम के केल बिख दुख उतरे गोर नाम दियो रेन लाथा मेरा हीरा रतन नाम हर बसया ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦੀਓ ਰੇਨ ਲਾਥਾ ਮਾਨ ਭਾਜ ਰਾਮਨਾਮ ਸਬ ਅਰਥਾ ਗੁਰਪੂਰ ਹਰਨਾਮ ਦਿਰੜਾਇਆ ਬਿਨ ਨਾਵ ਜੀਵਨ ਬਿਰਥਾ ਰਹਾ ਬਿਨ ਗੋਰਾ ਮੂੜ ਪਾਏ ਹੈ ਮਨ ਮੁਖ ਤੇ ਮੋਹ ਮਾਇਆ ਨੇ ਤਫਾਥਾ ਤਿੰਨ ਸਾਧੂ ਚਰਣ ਨਾ ਸੇਵ ਕਬਹੂ ਤੇਨ ਸਬ ਜਨਮ ਅਕਾਥਾ ਜੇ ਨਾ ਸਾਧੂ ਚਰਨ ਸਾਦ ਪਗ ਸੇਵੇ ਤੈਨ ਸਫਲਿਉ ਜਨਮ ਸਨਾਥਾ ਮੋਕ ਕੀਜ ਦਾਸ ਦਾਸ ਦਾਸਨ ਕੋ ਹਰ ਦਇਆ ਤਾਰ ਜਗਨਨਾਥਾ ਹਮ ਅੰਦੋਲੇ ਗਿਆਨਹੀਨ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮ ਅੰਦਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਚਲ ਹੈ ਮਿਲੰਥਾ ہم اندولے گیان ہین اگیاں نی کیوں چل ہے مارگ پں تھا ہم اندولے کو گور انچل دی جا ਜਨ ਨਾਨਕ ਚਲ ਹੈ ਮਿਲੰਥਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ